ਕੋਈ ਬੂਆ ਬਾਵਾ ਨਹੀਂ ਆਉਣਾ ਚਾਹੀਦਾ ਸਿੱਧੀ ਕੰਧ ਉਧਰ ਸਿੱਧੀ
ਯਾਰ ਬੂਹਾ ਰਖਾ ਕੇ ਫੇਰ ਹੀ ਮੰਮੀ ਕੇ ਪਾਸੇ ਨਿਕਲੂੰਗੀ ਬੇਸ਼ੱਕ ਮੈਨੂੰ ਭੁੱਖੀ ਬਹਿਣਾ ਪਵੇ ਫੇਰ ਕੱਲ ਦਾ ਤਾਂ ਤੂੰ ਆਣ ਕੇ ਨਹੀਂ ਵੜਿਆ ਹੁਣ ਤੂੰ ਪ੍ਰਧਾਨ ਬਣ ਗਿਆ ਵਾ
ਬੂਆ ਵੱਜੇ ਰੱਖਣਾ ਤੇ ਮੇਰੇ ਛਾਤੀ ਦੇ ਉੱਤੇ ਰੱਖ ਕੇ ਲੈ ਜੀ ਫਿਰ ਤੇ ਦੂੰ
ਜਿੰਨੇ ਗੇਟ ਰੱਖਣਾ ਉਹ ਬੰਦਾ ਇੱਥੇ ਕੰਮ ਕਰ ਲਵੇ ਤੇ ਜਿੰਨੇ ਨਹੀਂ ਰੱਖਣਾ ਉਹ ਬਾਹਰ ਹੋ ਜਾਵੇ ਇੱਥੋਂ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ ਨਾਲ ਦੇ ਪਾਸੇ ਵੇਖ ਲਓ ਜੀ ਬੱਡੂਵਾਲ ਦੀ ਧਰਤੀ ਤੋਂ ਲੱਗੇ 2 ਰੁਪਏ ਦੇ ਹਿਸਾਬ ਨਾਲ ਇੱਟ ਝਾੜ ਕੇ ਦੇਣੀ ਇਹਨਾਂ ਨੇ ਆਪਾਂ ਨੂੰ ਤੇ ਉਹ ਇੱਟ ਝਾੜੀ ਪਈ ਇੱਕ ਵੀ ਇੱਟ ਖਰਾਬ ਨਹੀਂ ਹੋਣ ਦਿੰਦੇ ਕੋਠੇ ਵੀ ਜੋੜ ਕੇ ਇੱਟ ਬਣਾ ਕੇ ਕਹਿੰਦੇ ਲਓ ਜੀ ਭਾਜੀ 2 ਰੁਪਏ ਬਣ ਗਏ ਬਹੁਤ ਵਧੀਆ ਕੰਮ ਕਰਦੇ ਆ ਤੇ ਤੜਕੇ ਆ ਜਾਂਦੇ ਸ਼ਾਮ ਨੂੰ ਜਾਂਦੇ ਰੋਟੀ ਸਿਰਫ 15 ਮਿੰਟ ਖਾਂਦੇ ਦੱਬੀ ਆਉਂਦੇ ਕੰਮ ਮਤਲਬ ਪਾਣੀ ਵਾਂਗੂ ਚੱਲਦੇ ਹੀ ਰਹਿੰਦੇ ਨਿਰੰਤਰ ਐ ਜਾਂ ਪਿੱਛੇ ਗੈਂਗ ਆ ਰਹੀ ਹੈ ਜੀ ਕੂਲਿਪ ਗੈਂਗ ਇਹਨਾਂ
ਵੱਢ ਕੇ ਤਾਰ ਵੇਖ ਲੋ
ਉਹ ਨਹੀਂ ਨਹੀਂ ਇਹ ਨਹੀਂ ਉਧਰ ਉਧਰ ਆ ਇਹ ਪੈਨ
ਆ ਨਹੀਂ ਨਹੀਂ ਇਹ ਭੈਣ ਨਹੀਂ ਕੂਲਿਪ ਵਾਲੀ ਇਹ ਤਾਂ ਠੀਕ ਹੈ ਜੀ ਇਹ ਮੰਦਰਾਂ ਦੀ ਧਰਤੀ ਤੋਂ ਆਹ ਕੂਲਿਪ ਗੈਂਗ ਹੱਥ ਚੱਕਦੀ ਆਉਂਦੀ ਆ ਹਾਂ ਤੇ ਉਹ ਵੇਖੋ ਜੀ ਪਿੱਛੇ ਨੌਜਵਾਨ ਗੱਭਰੂ ਡਰੋਨ ਨਾਲ ਸ਼ਾਟ ਲੈ ਰਿਹਾ ਕੋਠੀ ਦਾ ਤੇ ਮੰਮੀ ਉਹ ਉੱਥੇ ਬੈਠੀ ਘੱਟੋ ਘੱਟ ਹੀ 5 ਫੁੱਟ ਦੇ 4 ਤੋਂ 5 ਫੁੱਟ ਦੇ ਨੇੜੇ ਇੱਥੇ ਭਰਤੀ ਪੈ ਗਈ ਆ ਉਹ ਤੇ ਤਾਂ 6 ਹੀ ਚੱਲ ਗਈ ਫਿਰ ਢਾਈ ਮਿੱਟੀ ਵਧਾਤੀ ਤੇ ਜਿਹੜਾ ਸਾਡਾ ਅੱਜ ਦਾ ਵਲੌਗ ਹੈ ਪਤਾ ਨਹੀਂ ਕਾਹਦਾ ਹੈ। ਬਾਕੀ ਮੈਂ ਤੁਹਾਨੂੰ ਬੰਦਿਆਂ ਨੇ ਮਿਲਾ ਦੇਣਾ ਕੰਧ ਨਿਕਲਣ ਲੱਗੀ ਆ ਆਵੇ ਸਾਡੇ ਘਰ ਦਾ ਇੱਕ ਪੁਰਾਣਾ ਪਹਿਲਾਂ ਇੱਥੇ ਬਾਹਰ ਹੁੰਦਾ ਸੀ ਦਾਦਿਆਂ ਪੜਦਾਦਿਆਂ ਵਾਲਾ ਉਹ ਵੇ ਉਹਦਾ ਪਿੱਲਰ ਨਿਕਲਿਆ ਚੈੱਕ ਕਰ ਸਕਦੇ ਆ ਜਾਓ ਵੀ ਆਹ ਪਿੱਲਰ ਆ ਉਹ ਇਹ ਪਿੱਲਰ ਉਦੋਂ ਪਹਿਲਾਂ ਨਾ ਇੱਟਾਂ ਦਾ ਬਣਾ ਕੇ 1.5 ਇੰਚ ਰੇਟ ਦਾ ਤੇ ਵਿਚਾਲੇ ਥੋੜਾ ਜਿਹਾ ਭਰਦੇ ਸੀ ਉੱਪਰ ਭਰਦੇ ਹੀ ਨਹੀਂ ਸੀਗੇ ਇੱਕ ਸਰੀਆ ਹੀ ਪਾਉਂਦੇ ਹੁੰਦੇ ਸੀ ਪਿੱਲਰ 'ਚ ਆਹ ਜਿਹੜਾ ਪਿੱਛੇ ਮੁੰਡਾ ਦੇਖ ਰਹੇ ਹੋ ਇਹਦੇ ਤਾਏ ਦੇ ਹੱਥ ਦਾ ਬਣਾਇਆ ਤੇ ਇਹਨੇ 10 ਵਾਰੀ ਮੱਥਾ ਟੇਕ ਲਿਆ ਇਹਨੂੰ ਪੰਜ ਤੋਂ ਛੇ ਵਾਰੀ ਪੱਪੀਆਂ ਲੈ ਗਿਆ ਪਿੱਲਰ ਦੀਆਂ ਗੋਣ ਆ ਜੇ ਕਹਿੰਦਾ ਆ ਜੇ ਤਾਏ ਵਾਲੀਆਂ ਸਾਰੀਆਂ ਕਰਾਮਾਤਾਂ ਸਾਡੇ ਚ ਆ ਜਾਣ
ਤਾਂ ਜੋ ਗੋਣਾ ਜੇ ਮਾੜਾ ਆ
ਕਹਿੰਦਾ ਤਾਏ ਦੀਆਂ ਸਾਰੇ ਗੁਣ ਮੇਰੇ ਚ ਆ ਜਾਣ ਇਸੇ ਮਾਰਾ ਸਵੇਰ ਦਾ ਮੱਥੇ ਹੀ ਟੇਕਦਾ ਫਿਰਦਾ ਸੀ ਤਾਏ ਦੇ ਗੁਣ ਆ ਜਾਣ ਮੇਰੇ।
ਹਾਂ ਆਹ ਵੇਖ ਇੱਧਰ ਚੈੱਕ ਕਰਾ ਪੁਰਾਣੀਆਂ ਆਹ ਜਿਹੜੀਆਂ ਸਲੈਬਾਂ ਇਹਨਾਂ ਆਪਣੇ ਪੁਰਾਣੇ ਕੋਠਿਆਂ ਤੋਂ ਨਿਕਲੀਆਂ ਸੀ ਤੇ ਇੱਥੇ ਹੀ ਨੱਪੀਆਂ ਗਈਆਂ ਇਹ। ਮਤਲਬ ਕੁੱਲ ਮਿਲਾ ਕੇ ਉਧਰ ਚੈੱਕ ਕਰ ਨੌਜਵਾਨ ਗੱਭਰੂ ਚਾਹ ਲੈ ਕੇ ਜਾਂਦਾ ਹੈ ਪਰਾਂ ਵਾਲ ਪੱਠੀ ਵਾਲੇ ਜਾਤੇ ਹੁਏ ਦੇਖੀਏ ਥੋੜਾ ਥੋੜਾ ਹੱਸ ਰਿਹਾ ਹੈ, ਓ ਛੋਟੂ ਦੇਖ ਓ ਛੋਟੂ कैसे हो दूसरा कहाँ है हैं
ਉਹ ਤਾਂ ਸ਼ਾ ਉਹ ਨਾਲ ਹੀ ਛੱਤ ਤੇ ਜੋੜੀ ਰੱਖਦੇ
ਵੇਖੋ ਕਿੰਨੀ ਟੀਮ ਲੱਗੀ ਆ ਵੇਖੋ ਚਾਹ ਪੀਣੀ ਵਿਚਾਲੇ ਚਾਹ ਪੀਣੀ ਆ ਗਈ
ਵਿੱਚ ਗਲਾਸ ਵੇ ਕਿੱਡੇ ਕਿੱਡੇ ਚੱਕੀ ਫਿਰਦੀ ਆ, ਆਪਦੇ ਨਾਲ ਵੱਡੇ ਗਲਾਸ ਚੱਕੀ ਫਿਰਦੀ ਹਾਂ ਵੇਲ
ਐਡਾ ਗਲਾਸ ਭਰ ਕੇ ਪੀਂਦੀ ਚਾਹ ਦਾ ਹੈ ਇਧਰਲੇ ਪਾਸੇ ਬੱਡੂਵਾਲ ਦੀ ਧਰਤੀ ਤੇ ਇੱਕ ਹੋਰ ਨੌਜਵਾਨ ਇੱਧਰ ਪਹੁੰਚਿਆ ਆ ਸਾਰਾ ਕੰਮ ਜਾਂ ਮਹਿਮੇ ਸਾਹਮਣਾ ਇਹ ਲੱਕੀ ਇਹਦਾ ਉਸਤਾਦ ਹੈ ਜੀ ਉਸਤਾਦ ਨੂੰ ਤੁਸੀਂ ਭੇਜਦਾ ਇੱਥੋਂ ਫਿਰ ਆਹੋ ਪਰ ਉਸਤਾਦ ਤੋਂ ਬਿਨਾਂ ਕੰਮ ਨਹੀਂ ਨਾ ਹੁੰਦਾ ਉਸਤਾਦ ਦੇ ਅੰਦਰ ਕੰਮ ਨਹੀਂ ਕਰਦਾ ਵਧੀਆ
ਹਾਂ ਹਾਂ ਜੀ, ਲੱਕੀ ਸਤਾਰ ਆ
ਤੂੰ ਇਹਦੀ ਰੋਟੀ ਇੱਥੇ ਖਾਏਂਗੀ
ਲੈ ਰੋਡ ਤੇ ਹੀ ਲੈ ਆਓ ਰੋਟੀ ਰੋਡ ਤੇ ਲੈ ਆਓ
ਉਹ ਜਾਂਦੀ ਆ ਪਰੇ ਨੂੰ
ਹੁਣ ਮੇਰੀ ਗੱਲ ਸੁਣ ਲਓ ਤੇ ਸਿੱਧੀ ਕੰਧ ਕਰ ਦੋ ਕੋਈ ਵਿੱਚ ਬੂਹਾ ਬਾਵਾ ਨਹੀਂ ਆਉਣਾ ਚਾਹੀਦਾ ਕੋਈ ਬੂਹਾ ਬਾਵਾ ਨਹੀਂ ਆਉਣਾ ਚਾਹੀਦਾ ਸਿੱਧੀ ਕੰਧ ਉਧਰ ਸਿੱਧੀ
ਹੈਂ
ਬੂਆ ਉੱਥੇ ਜਾਣਾ ਵਾ ਆਪਦਾ ਚੁੱਪ ਕਰਕੇ ਬਹਿ ਜਾ ਜੇ ਬੈਠਾ ਜਾਂਦਾ ਤੇ ਤਨੀ ਦੇ ਨਿਕਲ ਜਾ
ਮੈਂ ਨਹੀਂ ਪਟਾਈ ਨਾ ਤੇ ਇੱਥੇ ਕੋਈ ਬੂਹਾ ਨਹੀਂ ਰੱਖਣਾ
ਮੈਂ ਕੱਲ ਦੀ ਪਟਾਈ ਹੈ ਨਾ ਮੈਂ ਹੀ ਰਖਾਉਣ ਲੱਗੀ ਆ ਨਾ ਕੱਲ ਦਾ ਤਾਂ ਤੂੰ ਆਣ ਕੇ ਨਹੀਂ ਵੜਿਆ ਹੁਣ ਤੂੰ ਪ੍ਰਧਾਨ ਬਣ ਗਿਆ ਵਾ
ਤੇ ਦੂੰ ਉਹ ਉਧਰ ਸਿੱਧੀ ਆ ਗਏ ਆ ਭਾਈ ਇੱਥੇ ਕੋਈ ਨਹੀਂ ਪਟਾਈ ਪਟੂਈ
ਨਹੀਂ ਵੀ ਕੱਲ ਦਾ ਆਣ ਕੇ ਨਹੀਂ ਵੜਿਆ ਤੇ ਹੁਣ ਤੂੰ ਪ੍ਰਧਾਨ ਬਣਿਆ ਬੈਠਾ ਵਾ
ਇੱਥੇ ਨਹੀਂ
ਨਹੀਂ ਕੀ ਚੱਕਰ ਕੇ ਬੂ ਬੂਆ ਦਾ ਮਾਦੇ ਰੱਖਣਾ ਹੀ ਪੈਣਾ ਇਹਨੇ ਬੂਆ ਦਾ ਆਹ ਤੇ ਅੱਗੇ ਲੈ ਜਾਣਾ ਤੇ ਤੁਰ ਕੇ ਆਉਣ ਜਾਣ ਆਡੀਆਂ ਦਾ ਭਰਾਵਾ ਲੱਤਾਂ ਦੁਖਣ ਲਾ ਦਿਆ ਕਰੇਗਾ ਤੂੰ।
ਇਹਦੇ ਬੂਆ ਇਹਦੇ ਬੂਆ ਰੱਖਣਾ ਹੀ ਰੱਖਣਾ ਵਾ। ਅੱਛਾ ਜੋ ਇਹ ਨਾ ਉੱਥੇ ਰਹਿ ਜਾ ਅੱਛਾ ਆ ਉੱਥੋਂ ਮੁੜ ਕੇ ਜਵਾਕ ਮੈਂ ਨਾ ਤੇ ਗਾਂ ਲੰਘ ਜੇ ਜੇ
ਆ ਦੇਖ ਹੈਗੀ।
ਦੇਸੀ
ਸਬਜ਼ੀ ਵਾਲੇ ਨੂੰ ਆਵਾਜ਼ ਮਾਰ
ਉਹੀ ਤਾਂ ਗੱਲ ਆ।
ਜੇ ਤੂੰ ਬੂਹੇ ਦੀ ਨੀਂਹ ਰੱਖਦੀ ਤੇ ਤੇਰੀ ਉਂਗਲਾਂ ਤੇ ਮਾਰ ਮਾਰ ਤੋੜ ਦੂੰ ਤੈਨੂੰ ਕਹਿੰਦੇ ਆ ਜੇ ਇੱਟ ਤੇਰੀ ਉੱਥੇ ਵਾਧੂ ਆ ਆਪਣੇ ਕੋਲ ਸਾਰੀ ਸਿੱਧੀ ਨੀਂਹ ਰੱਖਦੇ ਜੇ ਬੂਹਾ ਬਾਬਾ ਰੱਖ ਲਿਆ ਤੇਰੀਆਂ ਤੇ ਇਹਦੀਆਂ ਉਂਗਲਾਂ ਹੈ ਨਹੀਂ।
ਹਾਂਜੀ ਛਾਨਣਾ ਛਾਨ ਕੇ ਮੜਾ ਮੋਟੇ ਛਾਨੇ ਹੈ ਉਂਗਲਾ ਹੈ ਨੀ
ਇਹ ਮਿਸਤਰੀ ਦੇ ਮਗਰ ਹੀ ਆਉਣਾ ਵਾ ਇਹ ਮਿਸਤਰੀ ਕਹਿ ਕੇ ਗਿਆ ਬੂਹਾ ਰੱਖਣਾ
ਠੀਕ ਆ ਨਾ? ਮਿਸਤਰੀ ਕੌਣ ਕਹਿ ਗਿਆ? ਉਹ ਮੇਰੇ ਹੁਣ।
ਬੀਬੀ ਨੇ ਕੀ ਸਜ਼ਾ ਦੇਣੀ ਸਾਨੂੰ ਜੇ ਅਸੀਂ ਨਾ ਰੱਖਿਆ ਤਾਂ।
ਹਾਂ ਬੀਬੀ ਕੋਲ ਬੀਬੀ ਸਾਰਾ ਦਿਨ ਬੈਠੀ ਤੁਸੀਂ ਇੱਕ ਦੋ ਮਿੰਟ ਰਹਿਣਾ।
ਬੀਬੀ ਕੋ ਤੁਹਾਡੇ ਕੋਲ ਪਹੁੰਚਣੇ ਭੱਜ ਜਾਓ ਬੀਬੀ ਕੋ ਤੁਰਿਆ ਨਹੀਂ ਜਾਂਦਾ। ਬਸ ਕਰਿਆ ਕਰ ਸਾਰਾ ਦਿਨ ਕਿਤੇ।
ਹਾਂ
ਆ ਕੋਠੀ ਤੇ ਤਾਂ ਬੀਬੀ ਬੈਠੀ ਰਹੀ ਆ।
ਤੇ ਬੀਬੀ ਬੈਠੀ ਰਹੀ ਆ ਪੁੱਛ ਲੈ ਉਹਨਾਂ ਨੂੰ।
ਬੀਬੀ ਬੀਬੀ ਸਾਰਾ ਦਿਨ ਟੀਵੀ ਵੇਖਦੀ ਰਹੀ ਸਹੁੰ ਖਾ ਕੇ ਕਹਿ ਜਾਵੇ।
ਤੇ ਟੀਵੀ ਵੀ ਵੇਖਣਾ ਹੁੰਦਾ ਸੀ ਤੇ ਕੋਲੇ ਬਹਿਣਾ ਵੀ ਹੁੰਦਾ ਸੀ।
ਟੀਵੀ ਪਰਲੇ ਕਮਰੇ 'ਚ ਇੱਕ ਵਾਰ ਨਹੀਂ ਬਾਹਰ ਆਈ ਸੀ ਨੂੰ ਪਤਾ ਨਹੀਂ ਕੀ ਹੋ ਜਾਂਦਾ ਹੁੰਦਾ ਸੀ।
ਪੁੱਛ ਬੂਟੇ ਨੂੰ। ਆਉਂਦੀ ਰਹੀ ਬਾਹਰ ਕਿ ਨਹੀਂ ਆਉਂਦੀ ਰਹੀ ਨਹੀਂ ਆਹ ਬੂਟਾ ਕੰਧ ਉਧਰ ਪਿੱਛੇ ਕਰਦਾ ਹੁੰਦਾ ਸੀ ਤੇ ਕੌਣ ਬਹਿੰਦਾ ਹੁੰਦਾ ਸੀ ਕੰਧ ਕੋਲੇ?
ਇਹ ਤਾਂ ਇਹ ਨਹੀਂ ਪਤਾ ਹੁੰਦਾ ਅਗਲੇ ਦਿਨ ਲੈਂਟਰ ਹੁੰਦਾ ਸੀ ਆਪ ਕਹਿੰਦੀ ਰਹੀ ਵਲੋਗਾਂ ਮੈਨੂੰ ਪਤਾ ਹੀ ਨਹੀਂ ਚੁਗਲੀਆਂ ਕਰਨ
ਭਾਵੇਂ ਚੁਗਲੀਆਂ ਕਰਨ ਬਹਿੰਦੀ ਸੀ, ਭਾਵੇਂ ਜੋ ਮਰਜ਼ੀ ਕਰਨ ਬਹਿੰਦੀ ਕੋਲੇ ਬਹਿੰਦੀ ਸੀ ਉਹਨਾਂ ਦੇ ਕਿ ਨਹੀਂ ਬਹਿੰਦੀ ਸੀ? ਮੇਰੇ ਤਾਂ ਗਵਾਹ ਹੈਗੇ ਤੇਰੇ ਗਵਾਹ ਕਿਹੜੇ ਆ? ਲਿਆ ਕਿਹੜੇ ਗਵਾਹ ਵਾ?
ਗਵਾਹ ਸਾਰੇ ਹੀ ਆ।
ਤੇ ਉਹ ਸਾਰੇ ਹੀ ਸਾਰੇ ਮੁੱਕਰੀ ਜਾਂਦੇ ਆ, ਸਾਰੇ ਕਹਿੰਦੇ ਆ ਵੀ ਬੀਬੀ ਬਹਿੰਦੀ ਰਹੀ।
ਖਵਾਜੇ ਖਵਾਜੇ ਦੇ ਗਵਾਹ ਸਾਰੇ ਡੱਡੂ।
ਤੇ ਡੱਡੂ ਰਹਿਣ ਦੇ ਫਿਰ ਡੱਡੂ ਹੈਗੇ ਤੇ ਆ ਨਾ ਇਕੱਠੇ ਤਾਂ ਹੋਏ ਆ ਨਾ ਡੱਡੂ।
ਹਾਂ ਸਾਰੇ ਡੱਡੂ
ਤੂੰ ਆ ਤਾਂ ਲਿਆ ਜਿਹੜਾ ਕਿ ਤੇਰਾ ਮਗਰਮੱਛ ਹੈਗਾ ਵਾ।
ਮਗਰਮੱਛ ਬੋਲ ਮੋਟੇ ਕੁਛ।
ਮੈਂ ਕੀ ਕਵਾਂ ਹੁਣ?
ਤੇਰਾ ਤਾਂ ਮਗਰਮੱਛ ਵੀ ਨਹੀਂ ਬੋਲਦਾ
ਗੁਰਦੀਪ ਨੂੰ ਲਿਆ
ਮੈਂ ਨਹੀਂ ਮੈਂ ਤਾਂ ਆਪ ਕਹਿਣ ਨੂੰ ਤਿਆਰ ਭਰਾਵਾ ਗੇਟ ਰੱਖਣਾ ਹੀ ਪੈਣਾ ਇੰਨੀ ਉੱਤੋਂ ਤੁਰ ਕੇ ਕੌਣ ਆਇਆ ਕਰੂ?
ਉਹ ਦੇਖੋ ਉਹਦਾ ਨਾਂ ਹੈਗੇ ਚਾਰ ਪੰਜ। ਇੱਕ ਹੈਗਾ ਹਰੀ ਕਿਸ਼ੋਰ ਇੱਕ ਰਾਜੂ ਹੋਰ ਕੀ ਕਹਿੰਦੇ ਆ ਪੰਜਾਬ 'ਚ ਤੈਨੂੰ? ਵੈਸੇ ਰਾਜੂ ਕਹਿੰਦੇ ਆ 35 ਸਾਲ ਤੋਂ ਪੰਜਾਬ 'ਚ ਹੀ ਹੈ ਇਹ। ਧਰਮਕੋਟ ਦਾ ਵਸਨੀਕ ਹੀ ਇਹ ਅੱਜ ਗਾਉਂ ਨਹੀਂ ਜਾਂਦਾ।
ਹਾਂ।
ਆ ਨਾਲ ਆ ਗਿਆ ਗੋਬਿੰਦਾ।
ਅੱਜ ਨਹੀਂ ਅੱਜ ਰਹਿਣਾ ਮੈਂ ਵੀ ਸਾਰਾ ਦਿਨ ਇੱਥੇ ਹੀ ਆ, ਬੂਹਾ ਰਖਾ ਕੇ ਫੇਰ ਹੀ ਮੰਮੀ ਕੇ ਪਾਸੇ ਹਿੱਲੂੰਗੀ ਬੇਸ਼ੱਕ ਮੈਨੂੰ ਭੁੱਖੀ ਬਹਿਣਾ ਪਵੇ ਫੇਰ ਭਾਵੇਂ ਭੁੱਖੀ ਬਹਿਣਾ ਪਵੇ ਮੈਨੂੰ।
ਉਹ ਪਸ਼ੂ ਰਾਮ ਨਹੀਂ ਆਇਆ ਅੱਜ ਬੂਆ ਵਿੱਚ ਜੇ ਰੱਖਣਾ ਤੇ ਮੇਰੇ ਛਾਤੀ ਦੇ ਉੱਤੇ ਰੱਖ ਕੇ ਲੈ ਜੀ ਫਿਰ। ਤੈਨੂੰ ਨੱਪ ਕੇ ਹੀ ਉੱਥੇ ਬੂਹਾ ਲੱਗੂ।
ਤਾਂ ਬੂਟੇ ਨੂੰ ਪੁੱਛ ਲੈ ਕਿੱਧਰ ਜਾਣਾ ਫਿਰ
ਬੂਟੇ ਨੇ ਕਿਤੇ
ਨੱਪਿਆ ਲੈ ਗੁਰਦੀਪ ਨੂੰ ਆਵਾਜ਼ ਮਾਰ।
ਕੋਈ ਉਹ ਮਾਰ ਲਾ ਬੇਸ਼ੱਕ ਦੀ
ਓਏ ਗੁਰਵਿੰਦਰ ਗੁਰਦੀਪ ਨੂੰ ਬੁਲਾ ਕੇ ਲਿਆ।
ਗੇਟ ਕਿੱਥੇ ਲਵਾਉਣਾ ਤੈਨੂੰ ਨਾ ਗੇਟ ਚ ਲਾ ਦਾਂ ਗੇਟ ਕਿੱਥੇ ਲਵਾਉਣਾ
ਉਹ ਉੱਥੇ ਕਹਿੰਦੇ ਗੇਟ ਨਹੀਂ ਰੱਖਣੇ।
ਲਾਉਣਾ ਹੀ ਪੈਣਾ ਵਾ।
ਲੈ
ਲਾਉਣਾ ਹੀ
ਤੈਨੂੰ ਲਵਾਵਾਂ
ਦੱਸ
ਪੈਣਾ।
ਬੂਹੇ 'ਚ ਕਿਤੇ ਮੈਂ ਤੇਰੀ ਛਾਤੀ 'ਚ ਨਾ ਲਾ ਦਾਂ ਜਿੱਡਾ ਤੇਰਾ ਸਰੀਰ ਆ ਨਾ ਏਦੂੰ ਵੱਡੇ ਛੱਕੇ ਆਉਂਦੇ ਆ।
ਅੱਜ ਇਹ ਤਾਂ ਸ਼ਾਮ ਨੂੰ ਪਤਾ ਲੱਗੇਗਾ।
ਛਾਤੀ ਕਰਨ ਨੂੰ ਮੈਂ ਸ਼ਾਮ ਨੂੰ ਕੀ ਗੱਲ ਕਰੀ ਮੈਂ ਤੋਂ ਨਾ ਕਿਤੇ ਹੋਰ ਕਿਤੇ ਪਾਲੇ ਨੂੰ ਕੋਈ ਸੁਣਿਆ ਜਾਵੇ ਤੇ ਉਹ ਚੱਲ ਜਾ ਇੱਥੇ ਚੁੱਪ ਕਰਕੇ ਪਾਲਾ ਪਤਾ ਕੌਣ ਆ?
ਕੋਈ ਨਹੀਂ ਤੂੰ ਸ਼ਾਮ ਨੂੰ ਸਾਡੇ ਨਾਲ ਗੱਲ ਕਰੀਂ ਵੀ ਕੀ ਬਣਦੀ। ਹੈ। ਕੀ ਸੁਣਾ ਦੇਗਾ? ਸੁਣਾ ਕੀ ਸੁਣਾ ਦੇਗਾ?
ਸਾਡਾ ਨਾਨਾ। ਅੱਛਾ। ਜਿਹਦੀ ਗੰਦੀ ਲਾਤ ਆ ਇਹ।
ਤੇ ਮੈਂ ਗੰਦੀ ਤਾਂ ਹੈਗੀ ਆ ਨਾ ਤੁਸੀਂ ਚੰਗੀ ਰਹੋ।
ਐਡੀ ਭੈੜਾ ਜਵਾਕ ਮੈਂ ਵੇਖਿਆ ਹੀ ਨਹੀਂ ਕਦੇ ਜੰਮਿਆ। ਹੁੰਦਾ ਮੇਰੇ ਵਰਗਾ ਪਿਓ ਤੇ ਸਿੱਧੀ ਕੀਤੀ ਹੁੰਦੀ ਕੰਨੋਂ ਫੜ ਕੇ।
ਅੱਛਾ ਤੁਹਾਨੂੰ ਚੰਡਿਆ ਹੀ ਆ ਤਾਂ ਤਾਂ ਹੀ ਸਿੱਧੇ ਹੋਏ ਆ।
ਸੁਭਾਅ ਉਹ ਤਾਂ ਸਾਡੇ ਚ ਗੁਣ ਆ ਸੰਧੂ ਪਰਿਵਾਰ ਦੇ ਧਾਲੀਵਾਲ ਪਰਿਵਾਰ ਦੇ ਥੋੜੀ ਆਏ ਆ ਸੰਧੂ ਪਰਿਵਾਰ ਦੇ ਗੁਣ ਆ
ਹਾਂ ਆਹੋ। ਜੇ ਤਾਂ ਜੇ ਧਾਰੀ ਵਾਲਾ ਨੇ ਜਨਮ ਦਿੱਤਾ ਸੀ ਤੇ ਗਾਂ ਸੰਧੂ ਚ ਆਏ ਸੀ।
ਹੂੰ ਤੈਨੂੰ ਲੈ ਕੇ ਆਏ ਉਹ ਕਹਿੰਦੇ ਸੀ ਪਰੀ ਲਿਆਉਣੀ ਆ ਪਰਾਂ ਲਿਆਂਦਾ ਉਹਨਾਂ ਨੇ ਐਡਾ ਵੱਡਾ।
ਤੇ ਕੱਲ੍ਹ ਨੂੰ ਤੈਨੂੰ ਵੇਖ ਲੂੰਗੀ।
ਚਿੱਟੀ ਲਿਆਉਂ ਬਲੱਡ ਲਾਈਨ ਵੀ ਚਿੱਟੀ ਹੋਊਗਾ ਮੇਰੀ।
ਤੇ ਕੋਈ ਨਹੀਂ ਵੇਖ ਲਾਂਗੇ।
ਹੂੰ, ਆਪਾਂ ਇੱਕੋ ਮਿੱਕੇ ਤੂੰ ਵੀ ਕਾਲੀ ਤੇ ਮੈਂ ਵੀ ਕਾਲਾ।
ਤੇ ਫਿਰ ਇਹ ਰਹਿਣ ਦੇ।
ਇੱਕੋ ਮਿੱਕੇ ਹੋਏ ਪਏ ਅਸੀਂ ਦੋਵੇਂ ਆ
ਕਾਲਿਆਂ ਨੂੰ ਕਾਲੇ ਰਹਿਣ ਦੇ ਰੱਬ ਦੇ ਰੰਗ ਤਾਂ ਦੋ ਹੀ ਆ।
ਮੁੜ ਕੇ ਆ ਦੋ ਐਵੇਂ ਆ ਇਹਦਾ ਰੰਗ ਹੋਰ ਆ ਉਹਦਾ ਹੋਰ ਆ ਉਹਦਾ ਹੋਰ ਆ। ਕੋਈ ਕਿਸੇ ਨਾਲ ਨਹੀਂ ਰਲਦਾ।
ਐ ਹੀ ਹੁੰਦਾ ਵਾ ਦੋ ਹੀ ਹੁੰਦੇ ਆ।
ਸਕਿਨ ਟੋਨ ਬਹੁਤ ਹੁੰਦੇ ਮੰਮੀ।
ਦੋ ਹੀ ਹੁੰਦੇ ਆ।
ਐਡੀ ਘਰ ਦੇ ਦੀ ਗੰਦੀ ਲਾਤ ਕਿਉਂ ਤੂੰ?
ਮੈਂ ਤਾਂ ਗੰਦੀ ਹੈਗੀ ਹੈਗੀ ਤੂੰ ਚੰਗਾ ਬਣ ਕੇ ਰਹਿ ਹਾਂ। ਤੂੰ ਕਿਉਂ ਗੰਦਾ ਬਣਦਾ?
ਉਹ ਤੇਰੇ ਲੱਥੇ ਲੁੱਥੇ ਨਹੀਂ ਮਾਰਦੇ ਜੇ ਤੂੰ ਮੜਬੜੀਆਂ ਕਰਦੀ ਸੀ।
ਮੇਰੇ ਤਾਂ ਲੱਥੇ ਪਏ ਨਹੀਂ ਤੇ ਫਿਰ ਤੇਰੇ ਪੈ ਜਾਣਗੇ।
ਆਹ ਵੇਖੋ ਜੀ ਆਵਦੇ ਭਰਾਵਾਂ ਨੂੰ ਦਬਾ ਕੇ ਰੱਖਦੀ ਹੈ ਜੀ
ਆਹ ਤੇਰੀ ਆਉਂਦੀ ਆਓ ਆਓ ਤਾਂ ਆ ਗਈ ਗੁਰਦੀਪ ਕੌਰ।
ਮੈਨੂੰ ਤਾਂ ਕੋਈ ਲੋੜ ਦਬਾਉਣ ਨਹੀਂ ਨਾ ਪੁੱਛ ਲੈ ਹੁਣ।
ਉਹ ਗੁਰਦੀਪ ਕੌਰ ਆਉਂਦੀ ਏ
ਨਹੀਂ ਹੁਣ ਉਹਦੇ ਵੱਲੇ ਹੋ ਹਾਂ।
ਇੱਥੇ ਮਸਲਾ ਚੱਲ ਪਿਆ ਇਹ ਕਹਿੰਦਾ ਗੇਟ ਨਹੀਂ ਰਖਾਉਣਾ ਮੈਂ ਇੱਥੇ। ਇਹ
ਫੇਰ ਕਹਿੰਦਾ ਕਿ ਸਬਜ਼ੀ ਵਾਲੇ ਨੂੰ ਕਿੰਨੇ ਚਿਰ ਨਹੀਂ ਪਹੁੰਚਿਆ ਕਰਾਂਗੇ ਉਹ ਤਾਂ ਅਗਲਾ ਤੁਹਾਨੂੰ ਪਹੁੰਚ ਪਹੁੰਚਿਆ ਕਰ
ਆਪਦੀ ਸਬਜ਼ੀ ਤੇ ਗੱਲ ਆਈ ਆ ਨਾ।
ਸਬਜ਼ੀ ਤੇ ਵੀ ਆਈ ਸਾਡੇ ਸਵਾ- ਜਵਾਕਾਂ ਦੀ ਵੀ ਆਈ ਨਹੀਂ ਸਾਡੇ ਜਵਾਕਾਂ ਦੀ ਵੀ ਆਈ ਆ।
ਇਹਨਾਂ ਨੂੰ ਆਪਦੇ ਢਿੱਡ ਦਾ ਹੀ ਆ ਢਿੱਡ ਦਾ ਹੀ ਆ।
ਸਕੂਲ ਦੀ ਵੈਨ ਆ ਜਾ ਕਰੇ ਜਿੰਨੇ ਚਿਰ ਜਵਾਕ ਉਧਰ ਜਾਣ ਤੇ ਵੈਨ ਆਓ ਚੌਂ ਘਰਾਂ ਦੇ ਅੱਗੇ ਚਲੀ ਜੇ।
ਇਹ ਨਹੀਂ ਕਹਿੰਦੀਆਂ ਪਈਆਂ ਵੀ ਹੋਰ ਕੋਈ। ਕੋਈ ਚੰਗਾ ਐਕਸਕਿਊਜ਼ ਨਹੀਂ ਦੇਣਾ। ਐ ਸਬਜ਼ੀ ਵਾਲਾ ਡੀਕਣਾ ਹੀ ਅਸੀਂ। ਲਓ ਜੀ ਗੇਟ ਤਾਰ ਰਖਾਉਣਾ ਸਬਜ਼ੀ ਸਾਨੂੰ ਸੌਖੀ ਮਿਲ ਜਾ ਕਰੂ ਘਰੋਂ ਬਾਹਰ।
ਗੇਟ ਨਹੀਂ ਕਰਾਇਆ ਕੈਂਸਲ ਕਰ ਦਿੱਤਾ ਗਿਆ
ਗੇਟ ਇੱਥੇ ਰੱਖਿਆ ਜਾਊਗਾ
ਹੈ?
ਤੈਨੂੰ ਨਾਪਣਾ ਤੇ ਗਿਆ ਤੂੰ
ਮਿਸਤਰੀ ਵੀਰੇ ਤੂੰ ਆ ਇੱਥੇ ਤੂੰ ਕੰਧ ਕਰਨੀ ਆ।
ਹਾਂਜੀ ਹਾਂਜੀ।
ਇਹਦੇ ਵੀ ਗੇਟ ਰੱਖਣਾ ਵਾ ਤੂੰ।
ਬਸ ਠੀਕ ਆ ਜੀ ਕੋਈ ਨਹੀਂ ਰੱਖ ਦਾਂਗੇ
ਨਾ ਰੱਖਿਆ ਤਾਂ ਤੈਨੂੰ ਚੱਕ
ਸਵਾਲਾਂ ਨੂੰ ਲਾਗੇ ਕੈਮਰੇ ਤੇ ਲਿਆ ਕੇ ਸੁਣਿਆ ਜਾਏ ਕੀ ਕਹਿਣਾ ਚਾਹੋਗੇ ਭੈਣ ਜੀ ਤੁਸੀਂ ਦੱਸੋ।
ਆਪਾਂ ਤਾਂ ਨਵੇਂ ਮਿਸਤਰੀ ਵੜਨਾ ਜੇ ਉਹਨੇ ਬੂਹਾ ਨਾ ਰੱਖਿਆ ਉਹਨੂੰ ਜਾ ਕੇ ਕੱਢੋ ਬਾਹਰ ਮਾਰਨਾ ਆਪਾਂ।
ਮੈਂ ਤਾਂ ਬੂਟੇ ਨੂੰ ਗਿਆ ਫਿਰ ਵੇਖ ਲੈ ਸ਼ਾਮ ਨੂੰ ਤੂੰ ਕਿੱਧਰ ਨੂੰ ਜਾਣਾ
ਓ ਮਾਈ ਗॉड ਗੱਗੂ ਦੇ ਨਾਲ ਸਿੱਧੀ ਚੇਤਾਵਨੀ ਵਾਲੀ ਗੱਲ ਆ ਬਾਈ।
ਕਿ ਇਹਦੇ ਮਗਰ
ਗੇਟ ਤਾਂ ਗੱਗੂ ਰੱਖਣਾ ਹੀ ਪੈਣਾ ਵੀਰ।
ਆਪਾਂ ਵੋਟਾਂ ਹੀ ਪਾ ਲੈਨੇ ਆ।
ਵੋਟਾਂ ਸਾਡੀਆਂ ਸਾਰੇ ਟੱਬਰ ਦੀਆਂ ਗੇਟ ਵਾਲੇ ਬੰਨੇ ਹੀ ਆ।
ਵੋਟਾਂ ਪਾ ਲੈਨੇ ਆ ਫਿਰ ਠੀਕ ਆ ਹਾਂ ਬਸ ਫਿਰ ਤੂੰ ਹਾਰ ਗਿਆ।
ਆਪਣੀਆਂ ਗੇਟ ਵਾਲੇ ਬੰਨੇ ਹੀ ਆ।
ਜਿਹਦਾ ਘੱਟ ਵਾਲਾ ਤਾਂ ਕੋਈ ਜਿੱਤਦਾ ਨਹੀਂ ਹੁੰਦਾ ਘੱਟ ਵਾਲਾ ਤਾਂ ਥੱਲੇ ਜਾਂਦਾ ਹੁੰਦਾ ਵੱਧ ਵਾਲਾ ਜਿੱਤਦਾ ਹੁੰਦਾ ਵਾ।
ਨਾ ਨਾ ਉਹ ਤਾਂ ਪਤਾ ਹੀ ਆ ਨਹੀਂ।
ਇਹ ਤਾਂ ਨੀਟੂ ਸ਼ਟਰ ਵਾਲੇ ਨੂੰ ਮੈਨੂੰ ਤਾਂ ਘਰਦਿਆਂ ਨੇ ਵੀ ਨੀ ਵੋਟ ਪਾਈ
ਨਹੀਂ ਪੈਣੀ ਵੀਰ।
ਤੇ ਫਿਰ ਤੂੰ ਨੀਟੂ ਛੱਡਣ ਵਾਲੇ ਨਾਲ ਰਲ ਜਾ।
ਤੂੰ ਗਲਤ ਆ ਨਾ ਬਾਈ
ਆ
ਪੰਜ ਨਿਕਲ ਗਏ
ਆਪਾਂ ਵੋਟਾਂ ਪਾ ਲੈਨੇ ਆਵੇ ਕਿੰਨੇ ਬੰਦੇ
ਫਿਰ ਤੂੰ ਕਹਿ ਵੀ ਮੈਂ ਨੀਟੂ ਛੱਡਣ ਵਾਲਾ ਹੀ ਆ।
ਆਪਦੀ ਵੋਟ ਵੀ ਨਹੀਂ ਪੈਣੀ ਮੈਨੂੰ ਤਾਂ।
ਆ ਵੀਰੇ ਤੈਨੂੰ ਕੀ ਲੱਗਦਾ ਵੀ ਇਹਦੇ ਵਿੱਚ ਗੇਟ ਰੱਖਣਾ ਚਾਹੀਦਾ? ਮਿਸਤਰੀ ਨੂੰ ਸ਼ੁਰੂ ਕਰ ਲੈਨੇ। ਨਿੱਕਾ ਗੇਟ ਆ ਵੀ ਹਾਂ ਵੀਰੇ ਤੈਨੂੰ ਵੀ ਤੈਨੂੰ ਵੀ ਲੱਗਦਾ।
ਨਹੀਂ ਰੱਖਣਾ ਚਾਹੀਦਾ ਜੀ ਗੇਟ ਬੀਬੀ ਕਹਿੰਦੀ ਤਾਂ ਰੱਖਣਾ ਚਾਹੀਦਾ ਵਾ
ਵੀਰੇ ਤੈਨੂੰ ਲੱਗਦਾ ਵੀ ਉੱਥੇ ਗੇਟ ਰੱਖਣਾ ਚਾਹੀਦਾ?
ਆ ਡਰ ਗਿਆ।
ਡਰ ਗਿਆ
ਲੈ ਤੇਰੀ ਵੋਟ ਹੈ
ਹਾਂ ਤੂੰ ਨੀ ਫਿਰ ਬੰਦਾ ਕੰਮ ਦਾ ਨਹੀਂਗਾ ਤੂੰ ਬਾਹਰ ਹੋ ਜਾ।
ਗੱਗੂ ਨੇ ਖਰੀਦਿਆ ਇਹਨੂੰ। ਖਰੀਦਿਆ ਇਹਨੂੰ।
ਹਾਂ। ਜਿੰਨੇ ਗੇਟ ਰੱਖਣਾ ਉਹ ਬੰਦਾ ਇੱਥੇ ਕੰਮ ਕਰ ਲਵੇ ਤੇ ਜਿੰਨੇ ਨਹੀਂ ਰੱਖਣਾ ਉਹ ਬਾਹਰ ਹੋ ਜਾਵੇ ਇੱਥੋਂ
ਉਹ ਵੀ ਆਂਦਾ ਮਾਵਾ ਨਹੀਂ ਰੱਖਿਆ ਜਾਣਾ
ਕੌਣ ਕਹਿੰਦਾ ਵਾ?
ਲੈ ਵੋਟ ਵੱਧ ਗਈ ਇੱਕ ਹੋਰ
ਇਹ ਤੇ ਇਹਨੂੰ ਹੁਣੇ ਭਜਾਵਾਂ ਮੈਂ।
ਵੇਖ
ਨਹੀਂ ਜਿਹੜਾ ਕਹਿੰਦਾ ਨਹੀਂ ਰੱਖਣਾ
ਵੀਰੇ ਤੂੰ ਗੇਟ ਰੱਖਣਾ ਵਾ ਗੁੱਗੂ ਛੋਟਾ ਗੇਟ ਰੱਖਣਾ ਵਾ।
ਨਹੀਂ ਛੋਟਾ ਗੇਟ ਤਾਂ ਚਾਹੀਦਾ ਬਈ।
ਹਾਂ ਗੁੱਗੂ ਕਿਹੜੇ ਨੇੜੇ ਹੀ ਵੱਡਾ ਬੂਹਾ ਛੇਤੀ ਕੌਣ ਖੋਲਣ ਜਾਵੇ ਨਿੱਕਾ ਹੋਵੇ ਤੇ ਮਿੰਟੋ ਮਿੰਟ ਬੰਦਾ
ਨਿੱਕਾ ਬੂਆ ਸਗੋਂ ਵੱਡਾ ਗੇਟ ਤਾਂ ਬੰਦ ਰਿਹਾ ਕਰੂਗਾ ਨਿੱਕਾ ਗੇਟ ਉਦੋਂ ਦੇ ਉੱਤੇ ਆਉਣ ਜਾਣ ਲਈ।
ਸਾਰੇ ਜਾ ਤੂੰ ਤਾਂ ਉਸੇ ਟਾਈਮ ਹੀ ਆਉਣਾ।
ਆਪਾਂ ਤਾਂ ਤੁਹਾਡੇ ਨਾਲ ਆ ਭਾਵੇਂ ਨਾ ਰਖਾਓ।
ਹਾਂ ਬਸ ਆ ਨਾਲ ਖਾਓ ਵੇਖਾ ਵੋਟ ਵੇ
ਨਾ ਐਵੇਂ ਕਿਵੇਂ ਨਾ ਰਖਾਓ।
ਕਿਵੇਂ?
ਨਹੀਂ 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 ਇਹ ਆਉਣੀ ਆ
ਵੇ ਵੇ ਤੂੰ ਤੂੰ ਦੱਸੀ ਕੀ ਕਹਿਣਾ ਬੋਲੀ ਇੱਧਰ ਨੂੰ ਮੂੰਹ ਕਰਕੇ।
ਮੈਂ ਨੀ ਕੋਈ ਦੱਸ ਮਰਦਾਂ ਵਾਲੀ
ਕਿਵੇਂ ਕਹਿਣਾ ਵੀਰੇ?
ਆਵੇ ਉਹਨੂੰ ਸੁਝਾਅ
ਜ਼ਬਾਨ ਚ ਰਹਿ
ਨਹੀਂ ਤੂੰ ਦੱਸ
ਪੁੱਛ ਲੈਨੇ ਉਹਦਾ ਕੀ ਬੰਦਾ
ਨਹੀਂ ਰੱਖਣਾ ਚਾਹੀਦਾ
ਕੀ ਕਹਿਣਾ ਵਾ
ਉਹ ਜਿਹੜਾ ਉੱਤੇ ਖੜਾ ਵੇਖ ਕਿ
ਮਰਦ
ਨਹੀਂ ਰੱਖਣਾ ਚਾਹੀਦਾ।
ਵੇਖਦੇ ਸੀ
ਹਾਂ
ਕਿਉਂ ਤੇ ਮੁੜ ਕੇ ਤੂੰ ਵੀ ਚੱਲੀ ਫਿਰ ਬਾਹਰ।
ਮੇਰਾ ਘਰ ਵਿੱਚ
ਆਈ ਤੂੰ ਵੀ ਇੱਧਰਲੇ ਗੇਟ ਥਾਣੀ ਫਿਰ
ਪਰਲੇ ਬੂਹੇ ਤੋਂ ਆ ਗਿਆ ਕਰੀ ਕਿ ਮੈਂ ਤਾਂ ਆਈ
ਇਹ ਵੱਡੇ ਥਾਣੀ ਆਇਆ ਟੱਪ ਕੇ ਆਇਆ ਕਰਨਾ।
ਹਾਂ।
ਟੱਪ ਕੇ ਤਾਂ ਤੈਨੂੰ ਮੈਂ ਟਪਾਉਂ ਨਾ।
ਦੋ ਵੋਟਾਂ ਤਾਂ ਹੈ ਨਾ ਸਾਡੇ ਹੱਕ 'ਚ।
ਕਿਹੜੀ ਆਪਣੇ ਵਾਲੀ ਆ।
ਕਾਕੇ ਦੀ ਵੋਟ ਵੀ ਸਾਡੇ ਹੱਕ 'ਚ ਜਾਣੀ ਹੈ
ਨਹੀਂ
ਕੋਈ ਨਹੀਂ ਕਾਕੇ ਨੂੰ ਆ ਲੈਂਦੇ। ਵੇਖ ਲਾਂਗੇ ਇੱਥੇ ਕਿਹਦੀ ਪੱਕੀ ਵੋਟ ਤੇਰੀ ਆਉਂਦੀ
ਹਰਮਨ ਨੂੰ ਆਵਾਜ਼ ਮਾਰ ਲਿਆ ਉਹਦੀ ਵੋਟ ਪਵਾ ਲਈਏ।
ਹਰਮਨ ਆਪਣੇ ਵਾਲੀ ਆ।
ਬਾ ਠੀਕ ਗੋਡਿਆ।
ਰਾਜੂ ਹਣੀ ਵੀ ਸਾਡੇ ਵੱਲ ਹੀ ਆ। ਰਾਜੂ ਹਣਾਂ ਨੂੰ ਪਤਾ ਤੜਕੇ ਬੂਹਾ ਤੇ ਇਹਨਾਂ ਹੀ ਉੱਠ ਕੇ ਖੋਲਣਾ।
ਰਾਜੂ ਵੀਰੇ ਇੱਧਰ ਆ। ਚਾਹੀਦਾ ਛੋਟਾ ਗੇਟ ਚਾਹੀਦਾ ਕਿਉਂ ਨੀ ਗਾ
ਚਾਹੀਦਾ ਬਈ ਮੇਰੇ ਹਿਸਾਬ ਨਾਲ ਤਾਂ ਚਾਹੀਦਾ ਜ਼ਰੂਰੀ ਆ ਛੋਟਾ ਗੇਟ।
ਪਹਿਲੇ ਮੈਂ ਤਾਂ ਉੱਤਰਲੀ ਕੰਧ 'ਚ ਹੀ ਰੱਖਣ ਨੂੰ ਤਿਆਰ ਸੀ ਉਧਰ ਹੀ ਰੱਖ
ਕਿਉਂਕਿ ਆਪਣੇ ਘਰ ਦੇ ਸਾਹਮਣੇ ਡਾਕਟਰ ਦੀ ਦੁਕਾਨ ਹੈ ਕਿਸੇ ਵੀ ਟਾਈਮ ਕੋਈ ਬੰਦਾ ਢਿੱਲਾ ਮੱਸਾ ਹੋ ਜੇ ਦਵਾ ਦਾ ਇੱਥੋਂ ਭੱਜ ਕੇ ਡਾਕਟਰ ਕੋਲ ਜਾਣਾ ਸਹੀ ਆ।
ਹਾਂ ਨਿੱਕਾ ਗੇਟ ਚਾਹੀਦਾ ਵੱਡਾ ਬੰਦ ਰਵੇ
ਆਵੇ ਚਾਹੀਦਾ।
ਇੱਧਰ ਵੇਖ ਆ ਵੀ ਵੋਟ ਸਾਡੇ ਵੱਲੇ ਆ।
ਹਨਾ?
ਤੇ ਨਿੱਕਾ ਗੇਟ ਖੁੱਲਾ ਰਵੇ ਬੰਦਾ।
ਤੇਰੇ ਹਿਸਾਬ ਨਾਲ ਆਪਣਾ ਬੂਹਾ ਕਿਹੜਾ ਖੁੱਲਣਾ ਸਹੀ ਜੈਨੂਅਨ ਦੱਸੀ ਕਿਹੜਾ ਬੂਹਾ ਖੁੱਲਾ ਰਿਹਾ ਕਰਨਾ।
ਵੱਡਾ ਹੀ ਖੁੱਲਣਾ ਪਰ ਆਪਾਂ ਨੂੰ ਨਿੱਕਾ
ਨਹੀਂ ਤੂੰ ਇਹ ਦੱਸ ਤੜਕੇ।
ਕੇ ਕੌ- ਕੌਣ ਬੂਹਾ ਖੋਲਦਾ ਉੱਠ ਕੇ?
ਸਹੁੰ ਖਾ ਕੇ ਦੱਸ ਦਿਆ ਕਦੇ ਬੂਹਾ ਖੁੱਲ੍ਹਾ ਮਿਲਿਆ।
ਬੰਦ।
ਇਹ ਤਾਂ ਤੂੰ ਕਹਿ ਸੀ ਉਂਝ ਨਹੀਂ ਖੋਲਦੇ।
ਕਦੇ ਕਦੇ ਵੀ ਖੁੱਲ੍ਹਾ ਮਿਲਿਆ ਜਿਹੜਾ
ਜਦੋਂ ਮੈਂ ਤਾਂ
ਇਹ ਇਹ ਮੇਰੀ ਗੱਲ ਸੁਣ ਵੀਰੇ ਇਹਨਾਂ ਨੇ ਸਹੀ ਨਹੀਂ ਕਰਾਈ। ਜਦੋਂ ਖੁੱਲ ਜਾਂਦੀ ਬੰਦ ਹੀ ਨਹੀਂ ਹੁੰਦੀ ਸਿਆਪਾ ਖਾਨਾ ਐਡੀ ਵਾਰੀ
ਇਹ ਲਾਉਣਾ ਆਉਣਾ ਥੋੜਾ ਔਖਾ ਤਾਂ ਕਰਕੇ ਨਹੀਂ ਖੋਲਦੇ
ਵੈਸੇ ਕਿਹੜਾ ਖੁੱਲ੍ਹਣਾ ਆਪਣੇ ਚੀਜ਼ਾਂ ਕਿਹੜੀਆਂ ਆਉਂਦੀਆਂ ਵਾ?
ਤੇ
ਵੱਡੀਆਂ ਗੱਡੀਆਂ ਹੀ ਆਉਂਦੀਆਂ
ਤੇ ਉਹ ਵੱਡੇ ਬੂਹੇ ਹੈਗੇ ਆ ਨਾ ਆਪਣੇ
ਉਹ ਰਾਤ ਨੂੰ
ਹਾਂ
ਕੋਲੇ।
ਹਾਂ ਕਿਤੇ ਬੰਦਾ ਬਾਈ ਚਾਂਸ ਹਾਂ ਚਾਹੀਦੀ
ਹੱਕ ਨਹੀਂ ਬਾਰੀ ਚਾਹੀਦੀ ਆ ਨਿੱਕੀ ਜਿਹੀ ਬਾਰੀ ਵੱਡਾ ਗੇਟ ਬੰਦ ਰੱਖੇ ਜਦੋਂ ਗੱਡੀ ਗੁੱਡੀ ਆਈ ਉਦੋਂ ਹੀ ਖੋਲਦੇ ਆ ਜਮਾਂ ਹੀ ਨਹੀਂ ਖੁੱਲ੍ਹਾ ਹੀ ਰਹਿੰਦਾ।
ਸਹੁੰ ਖਾ ਕੇ ਦੱਸ ਦਿਆ ਆਪਾਂ। 24 ਘੰਟੇ ਚੋਂ ਕਿੰਨੇ ਘੰਟੇ ਬੂਹਾ ਬੰਦ ਰੱਖਦੇ ਆ? ਵੱਡਾ ਖੁੱਲਾ ਹਾਂ ਉਹ ਉਹ ਬੂਹੇ ਦਾ ਹੀ ਫਾਇਦਾ ਜਦੋਂ ਵੱਡਾ ਹੀ ਖੁੱਲ੍ਹਾ ਹੀ ਰੱਖਣਾ ਵਾ।
ਆਪਣਾ ਤਾਂ ਖੁੱਲਾ ਹੀ ਰਹਿੰਦਾ ਤੇ ਕੋਈ ਗੱਲ ਨਹੀਂ ਪਰ ਆਹ ਗੇਟ ਚਾਹੀਦਾ ਨਹੀਂ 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 ਨਹੀਂ
ਉਹ ਬੂਹੇ ਦਾ ਤਾਂ ਫਾਇਦਾ ਜੇ ਆ ਬੰਦ ਰਵੇ ਤੇ ਉਧਰ ਦੀ ਅਪ ਡਾਊਨ ਹੋਵੇ।
ਬੰਦ ਹੀ ਰੱਖਿਆ ਕਰਾਂਗੇ।
ਉਹ ਅਪ ਡਾਊਨ ਹੀ ਰਹਿਣਾ।
ਆ ਜਿਹੜੀ
ਹਾਂ
ਵੱਡਾ ਬੰਦ ਹੀ ਰਹਿਣਾ ਵੱਡਾ ਗੱਡੀਆਂ ਵਾਸਤੇ ਖੁੱਲਿਆ ਕਰਨਾ ਹੈ
ਆ ਆ ਜਿਹੜੀ ਛੱਡਣ ਦੇ ਨਾ ਵੱਡੇ ਵੱਡੇ ਇਹਨੂੰ ਸਾਹ ਉੱਥੇ ਵੀ ਚੜ੍ਹਨਾ ਤੇ ਸਾਹ ਇੱਧਰ ਵੀ ਚੜਨਾ
ਕੋਈ ਗੱਲ ਨਹੀਂ
ਕੋਈ ਨਹੀਂ ਮੈਨੂੰ ਚੜ੍ਹਨ ਦੇ ਤੂੰ।
ਇਹਨੂੰ ਤਾਂ ਉੱਥੋਂ ਲਿਆ ਕੇ ਐਂਬੂਲੈਂਸ ਲਿਆ ਕੇ ਇੱਥੋਂ ਇੱਥੋਂ ਗਾਂਹ ਡਾਕਟਰ ਦੇ ਘਰ ਪਹੁੰਚਾਉਣਾ ਪੈਂਦਾ ਇੰਨਾ ਸਾਹ ਚੜ੍ਹਦਾ ਇਹਨੂੰ ਟ੍ਰੈਡਮਿਲ ਤੇ ਚੜ੍ਹਦੀ
ਤੂੰ ਕਿਹੜੀ ਐਂਬੂਲੈਂਸ ਲੈ ਕੇ ਆਉਣਾ?
ਆ ਜਿਹੜੀ ਸਾਹ
ਜਿੱਦਣ ਮੈਨੂੰ ਚੜ੍ਹਾ ਕੇ ਲੈ ਕੇ ਗਿਆ ਸੀ।
ਹਾਂ ਆਹ ਵੇਖ ਲੋ ਵਿਗੜੀ ਲਾਤ ਇਹ ਮੋਗੇ ਸ਼ਹਿਰ ਚ ਜੰਮੀ ਪਲੀ ਆ ਵੇਖ ਲੋ ਆ ਮਾਤਾ ਸਾਡੀ।
ਫੇਰ ਵੀ ਮੈਂ ਪਹੁੰਚ ਜਾਨੀ ਨਾ ਆਪਦੇ ਆਪ।
ਆਪਦੇ ਟਾਈਮ ਦੀਆਂ 10 ਪਾ ਕਰਸਿਵ ਰਾਈਟਿੰਗ ਚ ਸਾਈਨ ਕਰਦੀ ਆ।
ਤੇ ਕੀ ਹੋ ਗਿਆ? ਕੀ ਹੋ ਗਿਆ ਫਿਰ ਹੁਣ?
ਅਕਲ ਫੇਰ ਨਹੀਂ ਆਈ।
ਪਰ ਗੱਲ ਤਾਂ ਮੁੱਦਾ ਤਾਂ ਇਹੀ ਆ ਮੁੱਦਾ ਤਾਂ
ਅਕਲ ਤਾਂ ਮੈਨੂੰ ਆਉਣੀ ਨਹੀਂ
ਅਕਲ ਫੇਰ ਨਹੀਂ ਆਈ।
ਇਹੀ ਆ ਕਿ ਬੂਹਾ ਰੱਖਣਾ ਵਾ ਮਨਦੀਪ ਵੀ ਸਾਡੇ ਵਾਲੀ ਆ।
ਨਹੀਂ ਆਉਣੀ ਨਹੀਂ
ਮਨਦੀਪ ਨੂੰ ਫੋਨ ਲਾ ਪਹਿਲਾਂ ਮੋਟੇ
ਮਨਦੀਪ ਵੀ ਸਾਡੇ ਲਈ ਅਮਨ ਵੀ ਸਾਡੇ ਵੱਲੇ ਆ।
ਹੈ ਚਾਹੀਦਾ ਗੇਟ ਉਹਨੇ ਇੱਧਰ ਵੇਖ
ਲਾਲਾ ਬੇਸ਼ੱਕ ਦੀ ਉਹਨਾਂ ਦੋਵਾਂ ਨੂੰ
ਚੱਪਲ ਡਾਂਸ ਹੋਣਾ ਤੇਰਾ ਊ ਊ ਕਿੱਦਾਂ ਵੇਖ
ਤੂੰ ਹੋਈ ਜਾਂਦੇ ਤੂੰ ਤਾਂ ਮੈਂ ਵੀ ਉੱਧਰ ਹੀ ਆ
ਇਹਨੇ ਬੋਰਡ ਇਹਨੇ ਨਹੀਂ ਨਾ ਪਾਈ।
ਕਿੱਦਾਂ ਉਧਰ ਜਿੱਦਾਂ ਡਾਂਗ ਤੇ ਕੱਪੜੇ ਪਾਏ ਹੁੰਦੇ ਆ। ਉਧਰ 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 ਮੈਂ ਵੀ ਉਧਰ। ਉਧਰ ਉਂਗਲਾਂ ਸਹੀ ਕਰ ਲੈ। ਜਸਪਾਲ ਵਾਂਗੂ ਇਸ਼ਾਰੇ ਕਿੱਧਰ ਆ ਤੇ ਗੱਲਾਂ ਕਿੱਧਰ ਕਰਨ ਡਈ ਆ। ਹਾਂ ਲਾ ਮੰਨੀ ਨੂੰ ਫੋਨ ਮੈਂ ਲਾਉਣਾ ਰੋ
ਲਾਲਾ ਬੇਸ਼ੱਕ ਦੀ ਮੰਨੀ ਵੀ ਸਾਡੇ ਵੱਲੇ ਆ।
ਮੰਨੇ ਨੂੰ ਫੋਨ ਲਾ ਕੇ ਪੁੱਛ ਲਓ ਭਲਾ ਮੰਨੀ ਦੀ ਵੀ ਵੋਟ ਸਾਡੇ ਵਾਲੀ ਆ ਕਿਉਂਕਿ ਉਹਨੂੰ ਆਪ ਪਤਾ ਉਹਨੇ ਆਪ ਤੁਰ ਕੇ ਜੇ ਬਾਹਰ ਨਿਕਲਣ ਲੱਗਾ ਨਿੱਕਾ ਗੇਟ ਇੱਕ ਚਾਹੀਦਾ।
ਨਾਲੇ ਚਾਹੀਦਾ ਇੱਡੀ ਵਾਟ ਨਹੀਂ ਪਤਾ ਲੱਗਦਾ ਹਾਂ
ਨਹੀਂ ਨਾਲੇ ਮੇਰੇ ਹਿਸਾਬ ਨਾਲ ਨਾ 4 ਫੁੱਟ ਚੌੜਾ ਚਾਹੀਦਾ ਜਿਹ ਚੋਂ ਰੇੜਾ ਰੂੜਾ ਵੀ ਸੌਖਾ ਨਿਕਲ ਜੇ ਤੇ ਪਰ ਬ- ਟਰੈਕਟਰ ਮੋਟਰਸਾਈਕਲ ਵੀ
ਹਾਂ ਇਹ ਵੀਰ ਜੀ ਕੀ ਕਹਿੰਦੇ ਸੀ ਰਾਤ? ਕਹਿੰਦਾ ਥੱਲੋਂ 2 ਫੁੱਟ ਉੱਚਾ ਰੱਖ ਦਿਓ 4 ਫੁੱਟ ਹਾਈਟ ਰੱਖ ਦਿਓ ਬਸ ਓਨਾ ਕੀ ਬੂਹਾ ਰੱਖ ਦਿਓ। ਆਹ ਵੀਰ ਜੀ ਕਹਿੰਦੇ।
4 ਫੁੱਟ ਚੌੜਾ ਕਿਹਾ ਸੀ ਉਹਨੇ।
ਉਹ ਨਾ ਨਾ।
ਤੈਨੂੰ ਸਮਝਣ ਚ ਗਲਤੀ
ਉੱਚਾ
ਚੌੜਾ ਹੀ
ਆ ਤੂੰ
ਆ ਮੇਰੇ
ਕਿਹਾ ਸੀ ਨਹੀਂ ਨਹੀਂ ਚੌੜਾ
ਆਹੋ
ਮਿਸਤਰੀ ਉਮਰ
ਹੀ ਕਿਹਾ ਸੀ ਮੈਂ ਤਾਂ 4 ਫੁੱਟ।
ਆਹੋ ਸਾਡੇ ਕੋਲੇ ਹੈਗੀ 4 ਫੁੱਟ ਦੀ ਚੁਗਾਠ ਅਸੀਂ ਉਹ ਹੀ ਰੱਖਣਾ।
4 ਫੁੱਟ ਚੌੜਾ ਮੈਂ ਕਿਹਾ। ਗੱਲ ਸੈਂਸ ਨਹੀਂ ਨਾ ਕਰਦੇ।
ਚਾਰ ਫੁੱਟ ਚੌੜਾ ਰੱਖਿਓ ਵੀਰੇ ਦਰਵਾਜ਼ੇ ਜ਼ਰੂਰ ਹਰਮਨ
ਓਏ ਆਣੀ ਭਾਗਵਾਨ ਨੇ ਦੱਸ ਤੂੰ ਵੀ ਵੋਟ
ਕਹਿੰਦਾ ਸ਼ਹਿਰਾਂ 'ਚ ਐ ਹੀ ਹੁੰਦਾ ਵਾ ਕਹਿੰਦਾ ਥੱਲੋਂ
ਹਰਮਨ
ਲੈ ਕੇ ਕਰੀਏ ਆਪਾਂ
ਉੱਚਾ
ਤੂੰ ਕਿੱਧਰ ਨੂੰ
ਹਾਂ
ਕਿਉਂ ਵੇਖਿਆ?
ਹੁਣ ਦੱਸ।
ਸਾਡੀ ਦੋਵਾਂ ਦੀ ਸੇਮ ਸੋਚ ਆ
ਹਾਂ ਵੇਖਿਆ ਰੱਖਾਂਗੇ
ਆਹ ਤੇਰੇ ਵੱਲੇ ਕੋਈ
ਅਸੀਂ ਵਧੀਆ ਐਕਸਕਿਊਜ਼ ਦਿੰਦੇ ਆ
ਰੱਖਾਂਗੇ
ਵੋਟ ਨਹੀਂ ਕਿ ਤੂੰ ਜਿੰਨਾ ਮਰਜ਼ੀ ਭੁੜਕਦਾ ਹੁਣ
ਯਾਰ ਜੇ ਵੱਡਾ ਗੇਟ ਰਹਿੰਦੇ ਨੇ ਸਾਰੀਆਂ ਚੀਜ਼ਾਂ ਖੜੀਆਂ ਨਾਲੇ ਇੱਕ ਤਾਂ ਦੀਂਹਦੀਆਂ ਵੱਡਾ ਗੇਟ ਬੰਦ ਰਵੇ ਨਿੱਕਾ ਖੁੱਲ੍ਹਾ ਰਵੇ ਬਸ।
ਹਾਂ ਹਾਂ ਵੇਖਿਆ ਸਹੀ ਗੱਲ ਆ ਨਾ ਕੋਈ ਨਹੀਂ ਆਪਾਂ ਬੰਦ ਹੀ ਰੱਖਿਆ ਕਰਨਾ ਹਰਮਨ ਆਪਾਂ ਖੋਲੇ ਹੀ ਇਹ ਕਰਨਾ ਚੰਗਾ।
ਵੇਖਾਂ ਕਿੰਨਾ ਕੁ ਬੰਦ ਕਰਦੇ ਤੇਥੋਂ ਕਰਾਉਂਗਾ ਬੰਦ ਬੰਦ ਆ ਕਿ ਨਹੀਂ
ਆਹੋ।
ਆਪਾਂ ਬੰਦ ਬਸ। ਹੂੰ
ਮੋਟਰਸਾਈਕਲ ਤੇ ਘਰੇ ਵੜਦਾ ਨਹੀਂ ਕੋਈ। ਵੀ
ਵੜ ਜੂਗਾ
ਨਹੀਂ ਇਲੈਕਟ੍ਰੀਕਲ ਸਕੂਟਰੀ ਲੈਣੀ ਗਾਂ ਭਰਾਵਾ
ਹੈਗਾ ਹੀ ਨਹੀਂ ਤੇ ਵੜਨਾ ਕੀ
ਨਾ
ਅਸੀਂ ਮੰਮੀ ਨੂੰ ਚਲਾਉਣੀ ਸਿਖਾਉਣੀ ਹੁਣ ਚਲਾਉਣੀ ਆਉਂਦੀ ਆ ਬਾ ਭਜਾ ਲਿਆ ਕਰਨੀ ਮੰਮੀ ਜਿੱਧਰ ਨੂੰ ਜਾਣਾ ਪਿੰਡ 'ਚ ਭੋਗ ਭੋਗ ਮਰਗ ਸ਼ਰਗ ਜਿੱਥੇ ਮਰਜੀ
ਅਸੀਂ ਸਕੂਟਰੀ ਲੈ ਲੈਣੀ ਆ
ਮੈਂ ਲਿਆ ਕੇ ਤੇ ਦਿੱਤਾ
ਨਹੀਂ ਭੈਣ ਤੂੰ ਦੱਸ ਬੂਹਾ ਇੱਥੇ ਨਿੱਕਾ ਚਾਹੀਦਾ ਨਾ। ਇੱਥੇ ਨੇੜੇ ਬੂਹਾ ਨਿੱਕਾ ਚਾਹੀਦਾ ਨਾ। ਲੈ ਦੱਸ। ਹੁਣ ਦੱਸ ਤੇਰੇ ਵੇਲੇ ਵੋਟ ਕਿਹੜੀ ਆ
ਉਹ ਵੋਟਾਂ ਹੀ ਦੋ ਰਹਿ ਗਈਆਂ ਸਾਰੀਆਂ।
ਵੋਟ ਬੈਂਕ ਸਾਡਾ ਵੱਡਾ ਹੈ।
ਆ ਛੋਟੂ ਛੋਟਾ ਬੂਆ ਚਾਹੀਏ
ਇੰਨਾ ਬਲ ਕੇ ਜਾਣਾ
ਉਹ ਤਿੰਨ ਹੋਈਆਂ।
ਚੱਲ ਤੂੰ ਵੀ ਉੱਤੋਂ ਥੱਲੇ
ਤਿੰਨ ਵੋਟਾਂ ਹੋਈਆਂ ਸਾਡੇ ਵੱਲ।
ਉਹਨੂੰ ਕਿਹੜਾ ਸਮਝ ਆ
ਚੱਲ ਚੱਲ ਤੂੰ ਵੀ ਉੱਤੋਂ ਥੱਲੇ।
ਮੰਨੀ ਤੇਰੇ ਅਕੋਰਡਿੰਗ ਇੱਥੇ ਬੂਆ ਚਾਹੀਦਾ ਕਿ ਨਹੀਂ?
ਨਹੀਂ ਉਹਨੂੰ ਸਮਝ ਨਹੀਂ ਹੈਗੀ ਮਨ ਚਾਹੀਦਾ ਨਾ। ਮਨ ਚਾਹੀਦਾ।
ਨਿੱਕਾ ਬੂਆ ਚਾਹੀਦਾ ਨਾ ਨੇੜੇ।
ਦੱਸ।
ਚਾਹੀਦਾ ਵੇ
ਚਾਹੇ ਇਹ ਵੀ
ਚੱਲ
ਚਾਹੀਦਾ
ਘਟ ਗਈ ਇੱਕ ਹੋਰ।
ਤੂੰ ਤਾਂ ਵਿਕ ਗਈ ਆ। ਪੈਸੇ ਕਿੰਨੇ ਦਿੱਤੇ ਨੂੰ ਵਿਕ ਗਈ
ਅਸੀਂ ਤਾਂ ਕੱਖ ਨਹੀਂ ਦਿੱਤਾਗਾ ਨਾ
ਦੱਸ ਦੱਸ ਇਹਨੂੰ ਕਹ ਕਾਹਦੇ ਆਤੇ
ਚਾਹੀਦਾ
ਸਾਨੂੰ ਲੋੜ ਆ ਵੇਖਣ
ਵੇਖਿਆ ਇਹ ਵੀ ਵੋਟ ਬੈਂਕ ਸਾਡੇ ਵਾਲੀ ਆ ਵੀਰ ਜੀ। ਤਿੰਨ ਹੋਈਆਂ ਦੱਸ ਭਲਾ ਇਹਨਾਂ ਨੂੰ।
ਨਾ ਨਾ ਸਾਨੂੰ ਨਾ ਸਾਨੂੰ ਮੁੱਲ ਵੋਟ ਖਰੀਦਣ ਦੀ ਲੋੜ ਆ
ਆ ਵੇਖੀ ਕਹਿੰਦੇ ਆ ਜੇ ਅਸੀਂ ਸਬਜ਼ੀ ਲੈਣੀ ਹੋਵੇ ਤਾਂ ਅਸੀਂ ਤਾਂ ਉਧਰੋਂ
ਬੂਏ ਕੀ ਲੋੜ ਤੇ ਨਹੀਂ ਹੈ ਫਿਰ
ਇਧਰ ਇਧਰ ਛੋਟੇ ਬੂਹੇ ਦੀ ਲੋੜ ਹੈ ਨਾ ਨਹੀਂ ਸਬਜ਼ੀ ਲੈਣ ਲੈ ਕੇ ਜਾਣਾ ਭਾਈ
ਜਾਈਏ ਕਹਿੰਦੇ ਇੱਥੋਂ ਲਾਗਿਓ ਲੈ ਲਿਆ ਕਰ ਲੈ।
ਨਹੀਂ
ਉਹ ਵੀ ਸਾਡੇ ਲਈ ਆ। ਹੁਣ ਦੱਸ
ਨਹੀਂ ਉਹ ਕਹਿੰਦਾ ਨਹੀਂ ਉਹਨੇ ਐਂ
ਸਾਰਾ ਮੁਲਕ
ਹਾਂ
ਕਿਹਾ ਨਹੀਂ।
ਸਾਰਾ ਮੁਲਕ ਹੀ ਸਾਡੇ ਵਾਲਾ ਵੀਰ ਜੀ ਇਹ ਗੱਲ ਆ ਤੇ ਐਗਰੀ ਆ ਅਸੀਂ ਸਾਨੂੰ ਇੱਕ ਇੱਥੇ ਗੇਟ ਚਾਹੀਦਾ
ਹਾਂ, ਇੰਨੇ ਜਾਣੇ ਤੂੰ
ਤੂੰ
ਬਈ।
ਕੱਲਾ ਨਹੀਂ ਸਹੀ ਹੋ ਸਕਦਾ
ਹੋਰ ਨਹੀਂ ਤਾਂ ਤੂੰ ਡਾਕਟਰ ਨੂੰ ਪੁੱਛ ਕੇ ਵੇਖ ਲੈ ਇੱਥੇ ਬੂਹਾ ਚਾਹੀਦਾ ਕਿ ਨਹੀਂ ਚਾਹੀਦਾ।
ਡਾਕਟਰ ਨੇ ਤਾਂ ਕਹਿਣਾ ਮੇਰੇ ਵੱਲ ਨੂੰ ਛੇਤੀ ਆਉਣਗੇ।
ਹਾਂ
ਆਹੋ।
ਇਹਨਾਂ ਗੱਲਾਂ ਨਹੀਂ ਇਹ ਸ- ਸਕਦੇ ਬੂਆ ਚਾਹੀਦਾ ਵਾ
ਸਹੀ ਗੱਲ ਆ ਸਾਡਾ ਵੋਟ ਬੈਂਕ ਹੈਵੀ ਆ ਅਸੀਂ ਚੱਲੂਗਾ ਕੰਮ ਬੂਹਾ ਰੱਖਿਆ ਜਾਏਗਾ ਇਹ ਡਿਸੀਜਨ ਹੋ ਚੁੱਕਾ ਹੈ। ਵਧੀਆ ਜਿਹਾ ਸੋਹਣਾ ਜਿਹਾ ਬੂਹਾ ਬਣਵਾ ਦੇ ਹੁਣ ਇੱਕ ਵਧੀਆ ਜਿਹਾ ਘੈਂਟ ਜਿਹਾ ਲੋਹੇ ਦਾ। ਚੰਗਾ? ਰੰਗ ਰੂੰਗ ਕਰਾ ਦੇ ਪੇਂਟ ਅਫਗਾਨ ਆਪਣੇ ਕੋਲ ਘਰੇ ਹੀ ਹੈਗੀ ਆ।
ਗੇਟ ਸੇਮ ਬਣਾਵਾਂਗੇ ਜਿਵੇਂ ਡਿਜ਼ਾਈਨ ਉਹਦਾ ਹੋਊਗਾ ਉਵੇਂ ਹੀ ਇਹਦਾ ਹੋਊਗਾ।
ਨਹੀਂ ਨਹੀਂ ਉਹ ਹੋਰ ਚੀਜ਼ ਬਣਨੀ ਆ
ਉਹ ਹੋਰ ਚੀਜ਼ ਬਣਨੀ ਇਹ ਹੋਰ ਬਣਨੀ।
ਇਹ ਹੋਰ ਬਣਾਵਾਂਗੇ।
ਇਹਦੇ ਚ ਅਸੀਂ ਇਹਦੇ ਚ ਚਗਾਟ ਲਵਾ ਲੈਣੀ
ਚੱਲ ਬੂਆ ਰਖਾ ਦੇ।
ਨਹੀਂ ਚਗਾਠਾਂ ਲਵਾ ਦੇਣੀ ਅੱਗੇ ਤੇਰੀਆਂ ਸੱਤ ਚਗਾਠਾਂ ਵੱਧ ਲਵਾ ਦੀਆਂ ਕੋਠੀ 'ਚ ਹਾਂ ਐਵੇਂ ਮਾਰੀ ਜਾਂਦੇ ਚਗਾਠਾਂ ਦੀ ਨਾ।
ਉਹ ਮੈਂ ਨਹੀਂ ਲਵਾਈਆਂ ਉਹ ਤੁਸੀਂ ਲਵਾਈਆਂ ਵਾ। ਮਗਰੋਂ ਤੁਸੀਂ ਤੁਸੀਂ ਬਦਲ ਲਿਆ ਉਹ ਲਿਆ ਕੇ ਗਲਾਸ ਵਾਲਿਆਂ ਨੂੰ ਲਿਆ ਕੇ ਤੇ ਉਹਨਾਂ ਨੇ ਡਿਜ਼ਾਈਨ ਬਦਲਤਾ ਉਹ ਉਹਦੇ ਚ।
ਚਗਾਠ ਦਾ ਕਿਸੇ ਨੇ ਨਾਂ ਨਹੀਂ ਲੈਣਾ ਹੁਣ। ਹਾਂ।